ਸਿਆਣੇ ਕਹਿੰਦੇ ਨੇ ਕਿ ਜਦੋਂ ਦਿਲ ਦੇ ਵਿੱਚ ਮੁਹੱਬਤ ਹੋਵੇ, ਪਿਆਰ ਹੋਵੇ, ਤਾਂ ਦੂਰੀ ਮਾਇਨੇ ਨਹੀਂ ਰੱਖਦੀ। ਫਿਰ ਭਾਵੇਂ 1000 ਕਿਲੋਮੀਟਰ ਕਿਉਂ ਨਾ ਹੋਣ, ਉਹ ਦਿਲ ਆਪਸ ਵਿੱਚ ਮਿਲ ਹੀ ਜਾਂਦੇ ਨੇ। ਤੇ ਕਹਾਵਤ ਉਦੋਂ ਸੱਚ ਹੋਈ ਆ ਜਦੋਂ ਪੰਜਾਬ ਦੇ ਇੱਕ ਨੌਜਵਾਨ ਨੇ ਸਾਊਥ ਅਮਰੀਕਾ ਦੀ ਗੋਰੀ ਦੇ ਨਾਲ ਵਿਆਹ ਕਰਾਇਆ। ਸੋਸ਼ਲ ਮੀਡੀਆ ਤੇ ਕਿ ਕਿਵੇਂ ਇੱਕ ਨੌਜਵਾਨ ਨੇ ਪੰਜਾਬ ਦੇ ਵਿੱਚ ਰਹਿੰਦੇ ਹੋਏ ਸਾਊਥ ਅਫਰੀਕਾ ਦੀ ਕੁੜੀ ਦੇ ਨਾਲ ਉਹਨੂੰ ਪਿਆਰ ਹੋ ਜਾਂਦਾ, ਕਿਵੇਂ ਉਹ ਭਾਸ਼ਾ ਸਿੱਖਦੇ ਨੇ, ਵਿਆਹ ਕਰਾਉਂਦੇ ਨੇ ਤੇ ਵਾਪਸ ਜਾਣ ਦਾ ਪਲਾਨ ਵੀ ਕਰਦੇ ਨੇ, ਪਰ ਉਸੇ ਦੌਰਾਨ ਉਹਨਾਂ ਦਾ ਐਕਸੀਡੈਂਟ ਹੋ ਜਾਂਦਾ।
ਮੇਰਾ ਐਕਸੀਡੈਂਟ ਜੀ, ਮੈਂ ਦਿੱਲੀ ਕਿਸਾਨੀ ਧਰਨੇ ਲਈ ਸੇਵਾ ਕਰਨ ਲਈ ਗਿਆ ਸੀ 5 ਮਾਰਚ 2021 ਨੂੰ, ਅਤੇ ਸੇਵਾ ਕਰਨ ਦੇ ਦੌਰਾਨ ਉੱਥੋਂ ਪੂਰਾ ਦਿਨ ਸੇਵਾ ਕਰਕੇ ਵਾਪਸ ਜਦੋਂ ਪਿੰਡ ਤੋਂ ਉੱਥੋਂ ਪਿੰਡ ਨੂੰ ਆਉਣ ਲੱਗੇ ਸਨ ਅਸੀਂ, ਅਤੇ ਵਾਪਸ ਆਉਂਦੇ ਹੋਏ ਮੇਰਾ ਐਕਸੀਡੈਂਟ ਹੋਇਆ ਸੀ ਜੀ 5 ਮਾਰਚ 2021 ਨੂੰ। ਵੈਸੇ ਮੇਰਾ ਵੱਡਾ ਭਰਾ ਵੈਸੇ ਫੌਜੀ ਹੈ ਜੀ, ਅਤੇ ਡੈਡੀ ਜੀ ਮੇਰੇ ਦਰਜੀ ਦਾ ਕੰਮ ਕਰਦੇ ਆ, ਪਿੰਡ ਦੁਕਾਨ ਆ ਉਹਨਾਂ ਦੀ, ਅਤੇ ਉਹ ਵੀ ਪਿਛਲੇ 3 ਸਾਲਾਂ ਤੋਂ ਜਦੋਂ ਮੇਰਾ ਐਕਸੀਡੈਂਟ ਹੋਇਆ ਜੀ ਉਦੋਂ ਤੋਂ ਹੀ ਉਹਨਾਂ ਦੇ ਮਨ 'ਤੇ ਵੀ ਗੱਲ ਲੱਗੀ ਹੈ, ਕਿਉਂਕਿ ਜਵਾਨ ਮੁੰਡਾ ਜਦੋਂ ਸੱਟ ਲੱਗਦੀ ਹੈ ਮੰਜੇ 'ਤੇ ਪੈ ਜਾਂਦਾ ਹੈ ਤਾਂ ਪਰਿਵਾਰ ਨੂੰ ਵੀ ਬੜਾ ਦੁੱਖ ਲੱਗਦਾ ਹੈ। ਅਤੇ ਉਦੋਂ ਤੋਂ ਲੈ ਕੇ ਹੁਣ ਤੱਕ ਜਿਹੜਾ ਮੇਰਾ ਭਰਾ ਵੱਡਾ ਜੀ ਉਹ ਫੌਜੀ ਹੈ, ਉਹਦੇ ਸਿਰ 'ਤੇ ਹੀ ਜਿਹੜਾ ਖਰਚਾ ਚੱਲਦਾ ਜੀ।
ਕੀ ਕਿਸਾਨ ਮੋਰਚੇ ਦੇ ਵੱਲੋਂ ਜਾਂ ਸੰਗਠਨ ਦੇ ਵੱਲੋਂ ਕੋਈ ਤੁਹਾਨੂੰ ਹੈਲਪ ਆਈ ਹੋਵੇ ਜਾਂ ਕਾਲ ਜਾਂ ਉਹ ਤੁਹਾਡੇ ਕੋਲ ਆਏ ਹੋਣ?
ਕਿਸਾਨੀ ਧਰਨੇ ਵੱਲੋਂ ਜਦੋਂ ਮੇਰਾ ਐਕਸੀਡੈਂਟ ਹੋਇਆ ਸੀ ਜੀ ਇੱਥੇ, ਅਤੇ ਇੱਕ ਵਾਰੀ ਚੰਡੀਗੜ੍ਹ ਹਸਪਤਾਲ ਆਏ ਤੇ ਜੀ ਜਦੋਂ ਮੇਰਾ ਇਲਾਜ ਚੱਲ ਰਿਹਾ ਸੀ, ਅਤੇ ਉਸ ਤੋਂ ਬਾਅਦ ਪਿੰਡ ਇੱਕ ਦੋ ਵਾਰੀ ਆ ਕੇ ਉਹਨੇ ਪਿੰਡ ਕੰਮ ਸਾਡੇ ਘਰਦਿਆਂ ਨੂੰ ਦੱਸਿਆ ਵੀ ਤੁਸੀਂ ਫਿਕਰ ਨਾ ਕਰਿਓ, ਜਿਹੜਾ ਤੁਹਾਡਾ ਇਲਾਜ ਆ ਮੁੰਡੇ ਦਾ ਅਸੀਂ ਕਰਾਵਾਂਗੇ। 3 ਸਾਲ ਹੋ ਚੱਲੇ ਆ ਜੀ, ਅਤੇ ਉਹ ਉਸ ਤੋਂ ਮਤਲਬ ਉਸ ਦੌਰਾਨ ਤੋਂ ਬਾਅਦ ਹੁਣ ਤੱਕ ਕਿਸੇ ਨੇ ਜਥੇਬੰਦੀ ਨੇ ਵੀ ਮੁੜ ਕੇ ਸਾਰ ਨਹੀਂ ਲਈ, ਨਾ ਕਿਸੇ ਨੇ ਪੁੱਛਿਆ ਵੀ ਇਲਾਜ ਕਿਵੇਂ ਚੱਲ ਰਿਹਾ ਜੀ, ਜਾਂ ਕੋਈ ਪੈਸੇ ਪੱਖੋਂ ਮਦਦ ਦੀ ਲੋੜ ਹੈ ਜਾਂ ਕਿਸੇ ਹੋਰ ਤਰ੍ਹਾਂ ਦੀ, ਕੋਈ ਕਿਸੇ ਨੇ ਮੁੜ ਕੇ ਸਾਰ ਨਹੀਂ ਲਈ ਜੀ। ਉਹ ਕਹਿੰਦੇ ਵੀ ਦਿੱਕਤ ਤਾਂ ਮੈਨੂੰ ਚਲੋ ਵੈਸੇ ਦਿੱਕਤ ਤਾਂ ਕੋਈ ਨਹੀਂ ਹੈ ਕਿ ਜੋ ਤੁਹਾਡੇ ਨਾਲ ਹਾਦਸਾ ਹੋਇਆ ਹੈ ਵੀ ਮੇਨ ਮੈਨੂੰ ਚਲੋ ਸਾਡਾ ਤੁਹਾਨੂੰ ਪਤਾ ਬਾਹਰ ਦੀ ਜਿਹੜੀ ਮੰਨ ਲਓ ਜਿਹੜਾ ਕਲਚਰ ਹੈ, ਜਿਹੜਾ ਮੰਨ ਲਓ ਉੱਥੇ ਰਹਿਣ ਸਹਿਣ ਉਹ ਵੀ ਸਾਡੇ ਨਾਲੋਂ ਕਾਫੀ ਅਲੱਗ ਹੈ, ਅਤੇ ਉਹ ਚੀਜ਼ ਨੂੰ ਇਹਨਾਂ ਨੇ ਉਸ ਤੋਂ ਜਦੋਂ ਐਕਸੀਡੈਂਟ ਮੇਰਾ ਹੋਇਆ ਇੱਥੋਂ ਆਉਣ ਤੋਂ ਲੈ ਕੇ ਹੁਣ ਤੱਕ ਇਹ ਉਹ ਚੀਜ਼ ਥੋੜ੍ਹੀ ਇਹਨੂੰ ਜ਼ਿਆਦਾ ਦਿੱਕਤ ਕਰਦੀ ਹੈ ਇੱਥੇ ਰਹਿਣ ਦੀ। ਅਤੇ ਜਿਹੜਾ ਮੇਰਾ ਹਾਲਾਤਾਂ 'ਤੇ ਕਦੇ ਨਹੀਂ ਮੈਨੂੰ ਵੈਸੇ ਮਿਹਣਾ ਨਹੀਂ ਕਦੇ ਮਾਰਿਆ, ਨਾ ਹੀ ਨਹੀਂ ਮੈਨੂੰ ਕਦੇ ਇਸ ਚੀਜ਼ ਮੈਨੂੰ ਮਹਿਸੂਸ ਹੋਣ ਦਿੱਤਾ ਵੀ ਤੂੰ ਮੰਨ ਲਓ ਤੁਹਾਡਾ ਐਕਸੀਡੈਂਟ ਹੋ ਗਿਆ ਜਾਂ ਤੁਹਾਡੀ ਜਿਹੜੀ ਜ਼ਿੰਦਗੀ ਪੂਰੀ ਬਦਲ ਗਈ ਹੈ। ਜਿੱਦਾਂ ਆਮ ਤੁਸੀਂ ਦੇਖਦੇ ਆ ਵੀ ਪਰਿਵਾਰ ਦੇ ਸਕੇ ਛੱਡ ਕੇ ਚੱਲ ਜਾਂਦੇ ਜਾਂ ਮਿਹਣਾ ਮਾਰਨ ਲੱਗ ਪੈਂਦੇ ਨਾ।
ਇਹਨਾਂ ਵਾਸਤੇ ਇੱਥੇ ਵੀ ਰਹਿਣਾ ਥੋੜ੍ਹਾ ਜਿਹਾ ਮੁਸ਼ਕਿਲ ਆ ਜੀ, ਕਿਉਂਕਿ ਠੰਡ ਬਹੁਤ ਜ਼ਿਆਦਾ ਹੁੰਦੀ ਅਤੇ ਗਰਮੀ ਬਹੁਤ ਜ਼ਿਆਦਾ ਹੁੰਦੀ ਅਤੇ ਮੌਸਮ ਕਰਕੇ ਜਾਂ ਹੋਰ ਖਾਣਾ ਪੀਣਾ ਇਹਨਾਂ ਦਾ ਮਤਲਬ ਕਾਫੀ ਸਾਡੇ ਨਾਲੋਂ ਅਲੱਗ ਹੈ, ਅਤੇ ਉਹ ਚੀਜ਼ ਥੋੜ੍ਹੀ ਕਈ ਵਾਰ ਇਹਨੂੰ ਮੰਨ ਲਓ ਗੁੱਸਾ ਆ ਜਾਂਦਾ, ਕਈ ਵਾਰੀ ਮਨ ਖਰਾਬ ਹੋ ਜਾਂਦਾ। ਪਰ ਵੈਸੇ ਮੇਰੇ ਹਾਲਾਤਾਂ ਤੋਂ ਕਦੇ ਨਹੀਂ ਮੰਨ ਲਓ ਇੱਦਾਂ ਮੈਨੂੰ ਮਿਹਣਾ ਨਹੀਂ ਮਾਰਿਆ ਅਤੇ ਨਾ ਕਦੇ ਮੁੱਖ ਮੋੜਿਆ ਜੀ। ਫੇਸ ਤੋਂ ਵੀ ਕਾਫੀ ਚੰਗਾ ਦਿਖ ਰਿਹਾ ਜੀ ਮੈਂ। ਪਹਿਲਾਂ ਮੈਂ ਕਾਫੀ ਮਾੜੇ ਹਾਲਾਤ ਹੰਢਾਏ ਆ ਜੀ, ਉਹ ਇਹਨਾਂ ਦੀ ਬਦੌਲਤ ਹੀ, ਪਰਿਵਾਰ ਦੀ ਜਿਹੜੀ ਮੰਨ ਲਓ ਹਿੰਮਤ ਨਾਲ ਅਤੇ ਇਹਨਾਂ ਦੀ ਹਿੰਮਤ ਨਾਲ ਹੀ ਮੈਂ ਹੁਣ ਇੱਥੇ ਤੱਕ ਆਇਆ ਅਤੇ ਅੱਗੇ ਵੀ ਆਸ ਹੈ ਮੈਨੂੰ ਚਲੋ ਐਵੇਂ ਹੀ ਜਿਹੜਾ ਜਿਹੜਾ ਮੇਰੀ ਮਿਹਨਤ ਹੈ ਅਤੇ ਇਹਨਾਂ ਦੀ ਮਿਹਨਤ ਹੈ ਪਰਿਵਾਰ ਦੀ, ਅਤੇ ਹੋਰ ਮੈਂ ਅੱਗੇ ਜਾ ਕੇ ਆਪਣੇ ਪੈਰਾਂ 'ਤੇ ਹੋਵਾਂ। ਮੈਂ ਦੱਸਿਆ ਵੀ ਜਿਵੇਂ ਮੇਰੀ ਕੇਅਰ ਇਹ ਕਰਦੇ ਨਾ ਜੀ, ਇੱਦਾਂ ਮੇਰੀ ਕੇਅਰ ਕੋਈ ਨਹੀਂ ਕਰ ਸਕਦਾ, ਕਿਉਂਕਿ ਇਹਨਾਂ ਨੇ ਮੰਨ ਲਓ ਇਸ ਚੀਜ਼ ਦਾ ਸਟੱਡੀ ਕੀਤੀ ਹੈ ਸਾਰੀ। ਨਹੀਂ ਦੱਸਿਆ ਵੀ ਜਿਹੜੀ ਮਤਲਬ ਪੇਸ਼ੈਂਟ ਦੀ ਕੇਅਰ ਜਿਹੜੀ ਕਿੱਦਾਂ ਕਰਨੀ ਹੈ, ਉਹਨੂੰ ਟਾਈਮ 'ਤੇ ਵੱਖ ਦਵਾਉਣਾ। ਇਹਨਾਂ ਸਾਰਾ ਮੰਨ ਲਓ ਜਦੋਂ ਇੱਥੇ ਐਕਸੀਡੈਂਟ ਹੋਣ ਤੋਂ ਤੁਰੰਤ ਜਦੋਂ ਮੈਂ ਇੱਥੇ ਮੇਰਾ ਇਲਾਜ ਚੱਲ ਰਿਹਾ ਸੀ, ਇਹਨੀ ਸਾਰੀ ਸਟੱਡੀ ਆਪਣੀ ਔਨਲਾਈਨ ਕੀਤੀ ਘਰੇ ਬਹਿ ਕੇ ਉੱਥੇ। ਇਹਨਾਂ ਵੀਜ਼ਾ ਜਦੋਂ ਉਸ ਟਾਈਮ ਵੀ ਇਹਨੀ ਵੀਜ਼ਾ ਲੈ ਕੇ ਇੱਥੇ ਆਉਣ ਦੇ ਪਹਿਲਾਂ ਪਹਿਲਾਂ ਸਾਰਾ ਇਹਨੀ ਉਹ ਪ੍ਰੋਸੈਸ ਦੇਖਿਆ ਵੀ ਕਿਵੇਂ ਕੇਅਰ ਕਰਨੀ ਹੈ, ਕਿਵੇਂ ਖਾਣਾ ਪੀਣਾ ਦੇਣਾ, ਕਿੱਦਾਂ। ਇਹਨਾਂ ਨੂੰ 8 ਮਹੀਨੇ ਲੈ ਕੇ ਗਏ ਜੀ ਪਿੰਡ। 8 ਮਹੀਨੇ ਨੇ ਜੀ ਮੇਰੀ ਕੇਅਰ ਕੀਤੀ। ਉਹ 8 ਮਹੀਨੇ ਵਿੱਚ ਮੇਰਾ ਸਰੀਰ ਹਾਫ ਪੂਰਾ ਰਿਕਵਰ ਹੋ ਗਿਆ ਉਸ ਟਾਈਮ। ਹਾਂਜੀ, ਅਤੇ ਉਹ ਹੁਣ ਵੀ ਇਹਨਾਂ ਨੂੰ 11 ਮਹੀਨੇ ਹੋ ਗਏ ਜੀ ਆਇਆਂ ਨੂੰ। ਹੁਣ ਅਗਲੇ ਮਹੀਨੇ ਦਾ ਸ਼ਾਇਦ ਵੀਜ਼ਾ ਮੰਨ ਲਓ ਖਤਮ ਹੋਣੇ ਵਾਲਾ ਜੀ, ਸ਼ਾਇਦ ਕੋਸ਼ਿਸ਼ ਕਰਾਂਗੇ ਉਹ ਵੀਜ਼ਾ ਸ਼ਾਇਦ ਅੱਗੇ ਐਕਸਟੈਂਡ ਹੋ ਜਾਵੇ, ਕਿਉਂਕਿ ਹੁਣ ਡੈਡੀ ਜੀ ਮੇਰੇ ਘਰੇ ਬਿਮਾਰ ਹੈ, ਮਾਤਾ ਉਹਨਾਂ ਦੀ ਕੇਅਰ ਕਰ ਰਹੇ ਆ, ਅਤੇ ਹੁਣ ਜੇ ਇਹਨਾਂ ਨੂੰ ਜਾਣਾ ਪਿਆ ਤਾਂ ਮੇਰੇ ਕੇਅਰ ਕਿਹਨੇ ਕਰਨੀ ਇੱਥੇ? ਚਲੋ ਆਸ ਤਾਂ ਇਹੀ ਹੈ ਜੀ ਵੀ ਮੈਂ ਥੋੜ੍ਹਾ ਜਿਹਾ ਮਤਲਬ ਬੈਠਣ ਯੋਗ ਹੁਣ ਹੋ ਗਿਆ, ਥੋੜ੍ਹੀ ਹੋਰ ਰਿਕਵਰੀ ਹੋ ਜਾਵੇ ਟਾਈਮ ਨਾਲ, ਅਤੇ ਇਹਨਾਂ ਨਾਲ ਬਾਹਰ ਜਾ ਕੇ ਜਿਹੜਾ ਮੇਰਾ ਬਾਕੀ ਇਲਾਜ ਮੈਂ ਬਾਹਰ ਕਰਾਵਾਂ ਆਪਣੇ ਉੱਪਰ। ਸਾਡੀ ਪਲੈਨਿੰਗ ਚਲੋ ਇਹੀ ਹੈ। ਚਲੋ ਆਸ ਹੈ ਮਾਲਕ ਕਿਰਪਾ ਕਰੇ ਬਹੁਤ ਜਲਦੀ ਹੈ ਵੀ ਅਸੀਂ ਬਾਹਰ ਜਾਈਏ। ਹੁਣ ਦੇਖੋ, ਮੈਂ 3 ਸਾਲ ਹੋ ਗਏ ਮੈਨੂੰ ਬੈੱਡ 'ਤੇ ਜੂਝਦਿਆਂ ਨੂੰ। ਮੈਂ ਕੋਈ ਨਸ਼ਾ ਕਰਕੇ ਨਹੀਂ ਮੇਰਾ ਇੱਦਾਂ ਹੋਇਆ, ਮੈਂ ਸਿੰਪਲ ਇੱਕ ਐਕਸੀਡੈਂਟ ਹੋਇਆ ਮੈਨੂੰ। ਪਰ ਹੁਣ ਮੈਂ ਸੋਚ ਰਿਹਾ ਵੀ ਜੇ ਕੋਈ ਦੁਨੀਆ 'ਚ ਕੋਈ ਵੀ ਸ਼ਕਤੀ ਹੈ ਨਾ, ਜਾਂ ਕੋਈ ਵੀ ਰੱਬ ਰੂਪ ਹੈ ਜਾਂ ਕੁਛ ਵੀ ਹੈ, ਜਿਵੇਂ ਕਹਿ ਰਹੇ ਆ, ਮੈਂ ਕਹਿੰਦਾ ਵੀ ਮੈਨੂੰ ਕੋਈ ਮੇਰਾ ਜਿਹੜੀ ਮੇਰੀ ਜੋ ਮੇਰੀ ਸਿਹਤ ਸੀ ਪਹਿਲਾਂ, ਜੋ ਮੇਰਾ ਜਿਹੜੀ ਤੰਦਰੁਸਤੀ ਮੇਰੀ, ਉਹ ਮੈਨੂੰ ਕੋਈ ਮੋੜ ਦੇਵੇ, ਮੈਂ ਸਾਰੀ ਉਮਰ ਉਸ ਬੰਦੇ ਦਾ ਗੁਲਾਮ ਬਣਨ ਨੂੰ ਤਿਆਰ ਹੈ ਜੀ। ਅਤੇ ਉਸ ਤੋਂ ਮਤਲਬ ਉਸ ਦੌਰਾਨ ਤੋਂ ਬਾਅਦ ਹੁਣ ਤੱਕ ਕਿਸੇ ਨੇ ਜਥੇਬੰਦੀ ਨੇ ਵੀ ਮੁੜ ਕੇ ਸਾਰ ਨਹੀਂ ਲਈ, ਨਾ ਕਿਸੇ ਨੇ ਪੁੱਛਿਆ ਵੀ ਇਲਾਜ ਕਿਵੇਂ ਚੱਲ ਰਿਹਾ ਜੀ, ਜਾਂ ਕੋਈ ਪੈਸੇ ਪੱਖੋਂ ਮਦਦ ਦੀ ਲੋੜ ਹੈ ਜਾਂ ਕਿਸੇ ਹੋਰ ਤਰ੍ਹਾਂ ਦੀ, ਕੋਈ ਕਿਸੇ ਨੇ ਮੁੜ ਕੇ ਸਾਰ ਨਹੀਂ ਲਈ ਜੀ।
ਜਿਸ ਕੰਡੀਸ਼ਨ ਦੇ ਵਿੱਚ ਤੁਸੀਂ ਹੋ, ਬਹੁਤ ਮੈਨੇਜ ਹੁੰਦਾ ਆਪਣੇ ਆਪ ਨੂੰ ਸੰਭਾਲਣਾ। ਤੇ ਜੇ ਅਸੀਂ ਕਪਲ ਦੀ ਗੱਲ ਕਰੀਏ, ਇੱਕ ਤੇ ਕੋਈ ਮੁਸੀਬਤ ਆਉਂਦੀ ਹੈ ਤਾਂ ਉਹ ਜ਼ਿਆਦਾ ਦੇਰ ਤੱਕ ਦੂਜਾ ਪਾਰਟਨਰ ਨਾਲ ਨਹੀਂ ਰਹਿੰਦਾ, ਜੋ ਹੁਣ ਤੱਕ ਅਸੀਂ ਦੇਖਿਆ।
ਹਾਂਜੀ।
ਪਰ ਮੈਡਮ ਨੇ ਜਿਹੜੀ ਕਿ ਬਾਹਰ ਤੋਂ ਵਾਪਸ ਇੰਡੀਆ ਆਉਂਦੇ ਨੇ, ਤੁਹਾਡੇ ਨਾਲ ਰਹਿੰਦੇ ਨੇ, ਸਭ ਕੁਝ ਮੈਨੇਜ ਕਰ ਰਹੇ ਨੇ, ਉਹਨਾਂ ਦੇ ਲਈ ਕਿੰਨਾ ਕੁ ਮੁਸ਼ਕਿਲ ਆ?
Ella está preguntando que como tú ya llegaste acá conmigo desde que yo accidente, desde allá y ahorita, ¿cuántos sacrificios tú has tenido acá para cuidarme y todo? Sacrificio para ti. ¿Cómo era la difícil?
Aquí lo más difícil es por el idioma y por el clima. Yo no estoy acostumbrada a temperaturas tan altas, entonces me da alergia, me pican los bichos, o sea, los zancudos, entonces es muy, muy difícil es por eso, porque no estoy acostumbrada ni a los animales ni al clima. Y pues sin el idioma también es difícil, que eso es lo más difícil, desde el asunto ha sido lo más difícil.
ਹੁਣ ਤੁਸੀਂ ਦੱਸੋਗੇ।
ਹਾਂ, ਉਹ ਕਹਿੰਦੇ ਵੀ ਦਿੱਕਤ ਤਾਂ ਮੈਨੂੰ ਚਲੋ ਵੈਸੇ ਦਿੱਕਤ ਤਾਂ ਕੋਈ ਨਹੀਂ ਹੈ ਕਿ ਜੋ ਤੁਹਾਡੇ ਨਾਲ ਹਾਦਸਾ ਹੋਇਆ ਹੈ ਵੀ ਮੇਨ ਮੈਨੂੰ ਚਲੋ ਸਾਡਾ ਤੁਹਾਨੂੰ ਪਤਾ ਬਾਹਰ ਦੀ ਜਿਹੜੀ ਮੰਨ ਲਓ ਜਿਹੜਾ ਕਲਚਰ ਹੈ, ਜਿਹੜਾ ਮੰਨ ਲਓ ਉੱਥੇ ਰਹਿਣ ਸਹਿਣ, ਉਹ ਵੀ ਸਾਡੇ ਨਾਲੋਂ ਕਾਫੀ ਅਲੱਗ ਹੈ।
ਹੂੰ। ਹਾਂਜੀ।
ਅਤੇ ਉਹ ਚੀਜ਼ ਨੂੰ ਇਹਨਾਂ ਨੇ ਉਸ ਤੋਂ ਜਦੋਂ ਐਕਸੀਡੈਂਟ ਮੇਰਾ ਹੋਇਆ, ਇੱਥੋਂ ਆਉਣ ਤੋਂ ਲੈ ਕੇ ਹੁਣ ਤੱਕ, ਇਹ ਉਹ ਚੀਜ਼ ਥੋੜ੍ਹੀ ਇਹਨਾਂ ਨੂੰ ਜ਼ਿਆਦਾ ਦਿੱਕਤ ਕਰਦੀ ਹੈ ਇੱਥੇ ਰਹਿਣ ਦੀ।
ਹੂੰ।
ਅਤੇ ਜਿਹੜਾ ਮੇਰਾ ਹਾਲਾਤਾਂ 'ਤੇ ਕਦੇ ਨਹੀਂ ਮੈਨੂੰ ਵੈਸੇ ਮਿਹਣਾ ਨਹੀਂ ਕਦੇ ਮਾਰਿਆ, ਨਾ ਹੀ ਨਹੀਂ ਮੈਨੂੰ ਕਦੇ ਇਸ ਚੀਜ਼ ਮੈਨੂੰ ਮਹਿਸੂਸ ਹੋਣ ਦਿੱਤਾ ਵੀ ਤੂੰ ਮੰਨ ਲਓ ਤੁਹਾਡਾ ਐਕਸੀਡੈਂਟ ਹੋ ਗਿਆ ਜਾਂ ਤੁਹਾਡੀ ਜਿਹੜੀ ਜ਼ਿੰਦਗੀ ਪੂਰੀ ਬਦਲ ਗਈ ਹੈ।
ਹੂੰ। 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 ਹੂੰ।
ਜਿੱਦਾਂ ਆਮ ਤੁਸੀਂ ਦੇਖਦੇ ਆ ਵੀ ਪਰਿਵਾਰ ਦੇ ਸਕੇ ਛੱਡ ਕੇ ਚੱਲ ਜਾਂਦੇ ਜਾਂ ਮਿਹਣਾ ਮਾਰਨ ਲੱਗ ਪੈਂਦੇ ਨਾ ਕੁਛ ਟਾਈਮ।
ਜੀ। ਜੀ।
ਇਹਨਾਂ ਨੂੰ ਮੰਨ ਲਓ 3 ਸਾਲ ਤੋਂ ਮੇਰੀ ਜਿਹੜੀ ਕੇਅਰ ਕਰ ਰਹੇ ਆ, ਕਦੇ ਨਹੀਂ ਮੈਨੂੰ ਮਿਹਣਾ ਨਹੀਂ ਮਾਰਿਆ ਇਸ ਚੀਜ਼ ਦਾ।
ਹੂੰ। ਹੂੰ।
ਪਰ ਇਹਨਾਂ ਵਾਸਤੇ ਇੱਥੇ ਵੀ ਰਹਿਣਾ ਥੋੜ੍ਹਾ ਜਿਹਾ ਮੁਸ਼ਕਿਲ ਆ ਜੀ, ਕਿਉਂਕਿ ਠੰਡ ਬਹੁਤ ਜ਼ਿਆਦਾ ਹੁੰਦੀ ਅਤੇ ਗਰਮੀ ਬਹੁਤ ਜ਼ਿਆਦਾ ਹੁੰਦੀ ਅਤੇ ਮੌਸਮ ਕਰਕੇ ਜਾਂ ਹੋਰ ਖਾਣਾ ਪੀਣਾ ਇਹਨਾਂ ਦਾ ਮਤਲਬ ਕਾਫੀ ਸਾਡੇ ਨਾਲੋਂ ਅਲੱਗ ਹੈ।
ਹੂੰ। ਹੂੰ।
ਅਤੇ ਉਹ ਚੀਜ਼ ਥੋੜ੍ਹੀ ਕਈ ਵਾਰ ਇਹਨੂੰ ਮੰਨ ਲਓ ਗੁੱਸਾ ਆ ਜਾਂਦਾ, ਕਈ ਵਾਰੀ ਮਨ ਖਰਾਬ ਹੋ ਜਾਂਦਾ।
ਹੂੰ। ਹੂੰ।
ਪਰ ਵੈਸੇ ਮੇਰੇ ਹਾਲਾਤਾਂ ਤੋਂ ਕਦੇ ਨਹੀਂ ਮੰਨ ਲਓ ਇੱਦਾਂ ਮੈਨੂੰ ਮਿਹਣਾ ਨਹੀਂ ਮਾਰਿਆ ਅਤੇ ਨਾ ਕਦੇ ਮੁੱਖ ਮੋੜਿਆ ਜੀ।
ਤੁਸੀਂ ਆਪਣੇ ਆਪ ਨੂੰ ਲੱਕੀ ਤਾਂ ਮੰਨਦੇ ਹੋਵੋਗੇ?
ਹਾਂਜੀ, ਬਹੁਤ ਮਨ ਮਤਲਬ ਖੁਸ਼ ਹੁੰਦਾ ਜੀ ਅਤੇ ਆਪਣੇ ਆਪ ਨੂੰ ਹਿੰਮਤ ਬਹੁਤ ਮਿਲਦੀ ਵੀ ਇੰਨਾ ਚੰਗਾ ਹਮਸਫਰ ਜਿਹੜਾ ਚਲੋ ਰੱਬ ਨੇ ਜੇ ਦੁੱਖ ਵੀ ਪਾਇਆ ਹੈ ਤਾਂ ਇੱਕ ਸਾਥ ਨਿਭਾਉਣ ਵਾਲਾ ਜਿਹੜਾ ਇਨਸਾਨ, ਰੱਬ ਰੂਪੀ ਇਨਸਾਨ ਮਤਲਬ ਰੱਬ ਨੇ ਝੋਲੀ ਪਾਇਆ ਜੀ, ਬੜਾ ਮਨ ਖੁਸ਼ ਹੁੰਦਾ।
ਹੂੰ। ਹੂੰ।
ਅਤੇ ਉਸੇ ਚਲੋ ਹਿੰਮਤ ਨਾਲ ਮੈਂ ਜਿਹੜਾ ਹੁਣ ਤੱਕ ਮਤਲਬ ਬੈਠਣ ਯੋਗ ਹੋ ਗਿਆ।
ਹੂੰ।
ਹੁਣ ਮੈਂ ਮਤਲਬ ਤੁਹਾਡੇ ਨਾਲ ਗੱਲ ਕਰ ਸਕਦਾ ਅਤੇ ਫੇਸ ਤੋਂ ਵੀ ਕਾਫੀ ਚੰਗਾ ਦਿਖ ਰਿਹਾ ਜੀ।
ਹੂੰ।
ਮੈਂ ਪਹਿਲਾਂ ਕਾਫੀ ਮਾੜੇ ਹਾਲਾਤ ਹੰਢਾਏ ਆ ਜੀ, ਉਹ ਇਹਨਾਂ ਦੀ ਬਦੌਲਤ ਹੀ, ਪਰਿਵਾਰ ਦੀ ਜਿਹੜੀ ਮੰਨ ਲਓ ਹਿੰਮਤ ਨਾਲ ਅਤੇ ਇਹਨਾਂ ਦੀ ਹਿੰਮਤ ਨਾਲ ਹੀ ਮੈਂ ਹੁਣ ਇੱਥੇ ਤੱਕ ਆਇਆ।
ਹੂੰ। ਹੂੰ।
ਅਤੇ ਅੱਗੇ ਵੀ ਆਸ ਹੈ ਮੈਨੂੰ ਚਲੋ ਐਵੇਂ ਹੀ ਜਿਹੜਾ ਜਿਹੜਾ ਮੇਰੀ ਮਿਹਨਤ ਹੈ ਅਤੇ ਇਹਨਾਂ ਦੀ ਮਿਹਨਤ ਹੈ ਪਰਿਵਾਰ ਦੀ, ਅਤੇ ਹੋਰ ਮੈਂ ਅੱਗੇ ਜਾ ਕੇ ਆਪਣੇ ਪੈਰਾਂ 'ਤੇ ਹੋਵਾਂ ਬਹੁਤ ਜ਼ਿਆਦਾ।
ਜੀ। ਅਸੀਂ ਆਪ ਦੇਖਿਆ ਕਿ ਜਦੋਂ ਇੰਟਰਵਿਊ ਸਟਾਰਟ ਹੋਣਾ ਸੀ ਤਾਂ ਉਹ ਤੁਹਾਡੀ ਕਿਵੇਂ ਕੇਅਰ ਕਰ ਰਹੇ ਸੀ, ਕੰਘੀ ਕਰਨੀ ਹੈ ਨਾ, ਫੇਸ ਸਾਫ਼ ਕਰਨਾ।
ਹਾਂਜੀ। ਹਾਂਜੀ। ਹਾਂ, ਬਿਲਕੁਲ ਜੀ।
ਮੈਂ ਮੈਡਮ ਤੋਂ ਪੁੱਛਣਾ ਚਾਹਾਂਗੀ ਕਿ ਤੁਹਾਡਾ ਜਿਵੇਂ ਦਿਨ ਸਟਾਰਟ ਹੁੰਦਾ, ਪੂਰੇ ਦਿਨ ਦੀ ਐਕਟੀਵਿਟੀ ਕਿੰਨਾ ਕੁ ਮੁਸ਼ਕਿਲ ਹੁੰਦਾ, ਕਿੰਨਾ ਤੁਸੀਂ ਡੇ ਟੂ ਡੇ ਸੈਕਰੀਫਾਈ ਦੇ ਨਾਲ ਸਰਵਾਈਵ ਕਰਦੇ ਹੋ ਜਾਂ ਤੁਸੀਂ ਮੈਨੇਜ ਕਰਦੇ ਹੋ, ਤੁਸੀਂ ਆਫ ਕੋਰਸ ਪਿਆਰ ਕਰਦੇ ਹੋ?
ਹਾਂਜੀ। Ella está diciendo que cómo era tu sacrificio diario conmigo, para cuidarme, para todo. Cuéntale unas menos palabras.
En las más poquitas palabras. Es despertar, destaparte, lavarte la cara, darte el desayuno, hacer absolutamente todo. O sea, las cosas se hacen por dos. O sea, debo hacer las cosas tuyas, pero las cosas mías las hago en 2 minutos y las tuyas se demoran una hora. Lo que para mí es ir al baño en un 2, 5 minutos, para ti es una hora. Para mí desayunar son 5 minutos, para ti son media hora. Y así durante todo el día.
ਉਹ ਕਹਿੰਦੇ ਜਿਹੜਾ ਮੰਨ ਲਓ ਰੋਜ਼ਾਨਾ ਦਾ ਸਾਡੇ ਜਿਹੜਾ ਸੈਕਰੀਫਾਈਸ ਹੈ ਮੇਰਾ ਮੇਰੇ ਨਾਲ। ਹੁਣ ਦੇਖੋ, ਕਹਿੰਦੇ ਵੀ ਮੇਰਾ ਜਦੋਂ ਮੈਂ ਸਵੇਰੇ ਉੱਠਦੀ ਹਾਂ, ਪਹਿਲਾਂ ਪਹਿਲਾਂ ਮੈਂ ਆਪ ਉੱਠ ਕੇ ਆਪਣਾ ਬੈੱਡ ਮੰਨ ਲਓ ਇਕੱਠਾ ਕਰਨਾ, ਉਹਨੂੰ ਮਤਲਬ ਸਾਈਡ 'ਤੇ ਰੱਖਣਾ ਅਤੇ ਬਾਅਦ 'ਚ ਤੁਹਾਡੇ ਕੱਪੜੇ ਲਾਹਣੇ, ਚਾਦਰਾਂ ਇਕੱਠੀਆਂ ਕਰਨੀਆਂ ਅਤੇ ਮੁੜ ਕੇ ਮੂੰਹ ਸਾਫ਼ ਕਰਨਾ ਮੇਰਾ, ਬੁਰਸ਼ ਕਰਾਉਣਾ ਅਤੇ ਬਾਥਰੂਮ ਕਰਵਾਉਣਾ, ਕਿਉਂਕਿ ਪੈਪ ਲਾ ਕੇ ਹੀ ਬਾਥਰੂਮ ਮੈਨੂੰ ਕਰਾਉਂਦੇ।
ਹੂੰ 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 ਹੂੰ
ਅਤੇ ਉਹ ਕਹਿੰਦੇ ਉਹ ਜਿਹੜਾ ਪੂਰੇ ਇੱਦਾਂ ਪੂਰੇ ਦਿਨ ਦੀ ਰੂਟੀਨ ਹੈ ਮੇਰੀ, ਖਾਣਾ ਬਣਾਉਣਾ ਆਪ ਅਤੇ ਇੱਥੇ ਲਿਆਉਣਾ, ਮੈਨੂੰ ਦੇਣਾ ਅਤੇ ਉਹਦੇ ਬਾਅਦ ਸਾਈਡ ਦੇ ਕੇ ਚੇਂਜ ਕਰਨਾ ਮੈਨੂੰ।
ਹੂੰ ਹੂੰ
ਅਤੇ ਇੱਕ ਉਹ ਕਹਿੰਦੇ ਦੂਜੀ ਗੱਲ ਆ, ਮੰਨ ਲਓ ਦੇਖੋ ਵੀ ਮੈਂ ਆਪਣੀ ਜਿਹੜੀ ਜਿਹੜੀ ਮੇਰੀ ਜ਼ਰੂਰਤਾਂ ਮੇਰੀਆਂ, ਮੰਨ ਲਓ ਮੈਂ ਬਾਥਰੂਮ 2 ਮਿੰਟ ਜਾਂ 5 ਮਿੰਟ ਜਾ ਕੇ ਆਮ ਬੰਦਾ ਫਰੀ ਹੋ ਜਾਂਦਾ, ਵੀ ਜਿਹੜੀ ਤੁਹਾਡੀ ਐਕਟੀਵਿਟੀ ਆ, ਮੈਨੂੰ ਉਹਦੇ ਵਾਸਤੇ ਇੱਕ ਘੰਟਾ ਲੱਗਦਾ ਘੱਟੋ ਘੱਟ ਪੂਰਾ ਰਿਕਵਰ ਹੋਣ ਨੂੰ।
ਹੂੰ
ਸੋ ਇਹ ਗੱਲਾਂ ਵੀ ਆਮ ਇਨਸਾਨ ਵਾਸਤੇ ਜਦੋਂ ਇਹੋ ਜਿਹੀ ਕਦੇ ਹਾਲਾਤ ਬਣਦੇ ਤਾਂ ਜਿਹੜਾ ਹਾਲਾਤ ਕਾਫੀ ਮੰਨ ਲਓ ਇੱਦਾਂ ਦੇ ਹਾਲਾਤ ਬਣ ਜਾਂਦੇ ਵੀ ਜਿਹੜਾ ਮੰਨ ਲਓ ਤੰਦਰੁਸਤ ਬੰਦਾ 2 ਮਿੰਟ 'ਚ ਬੰਦਾ ਕੰਮ ਕਰ ਸਕਦਾ, ਉਹ ਮੇਰੇ ਹਾਲਾਤਾਂ 'ਚ ਸਾਨੂੰ ਇੱਕ ਘੰਟਾ ਲੱਗਦਾ ਪੂਰਾ ਉਹ ਚੀਜ਼ ਕਰਨ ਵਾਸਤੇ।
ਹੂੰ ਹੂੰ
ਸੋ ਇਹ ਨਹੀਂ, ਇਹਨਾਂ ਨੂੰ ਵੀ ਕਾਫੀ ਜਿਹੜੀ ਦਿੱਕਤ ਆਉਂਦੀ ਹੈ ਰੋਜ਼ਾਨਾ। ਜਿਹੜਾ ਸੰਘਰਸ਼ ਹੈ, ਮੇਰੇ ਨਾਲੋਂ ਜੇ ਸੰਘਰਸ਼ ਜ਼ਿਆਦਾ ਇਹਨਾਂ ਦਾ ਜੀ, ਪੂਰੀ ਜਿਹੜਾ ਰੋਜ਼ਾਨਾ ਸਾਡਾ।
Por ejemplo, para esta entrevista me tardé 2 horas y media en arreglarte para que estuviera sentado en esa silla y yo me arreglé en 10 minutos.
ਉਹ ਕਹਿੰਦੇ ਜਿਹੜੀ ਆ ਤੁਸੀਂ ਇੰਟਰਵਿਊ ਅੱਜ ਕਰ ਰਹੇ ਆ, ਵੀ ਇੰਟਰਵਿਊ ਵਾਸਤੇ ਇਹਨਾਂ ਨੂੰ 2.5 ਘੰਟੇ ਲੱਗੇ ਮੈਨੂੰ ਬੈੱਡ ਤੋਂ ਇੱਥੇ ਲਿਆਉਣ 'ਤੇ ਅਤੇ ਲਿਆ ਕੇ ਮੈਂ ਪੂਰਾ ਮੈਨੂੰ ਢੱਕਣ 'ਤੇ ਅਤੇ ਹੀਟਰ ਲਾਉਣ 'ਤੇ, ਕਿਉਂ ਠੰਡ ਕਰਕੇ ਮੈਨੂੰ ਕਾਂਬਾ ਚੜ੍ਹ ਜਾਂਦਾ ਕਈ ਵਾਰ, ਅਤੇ ਹੀਟਰ ਲਾ ਕੇ ਮੈਨੂੰ ਮਤਲਬ ਜਿਹੜਾ ਸਰੀਰ ਮੇਰਾ ਗਰਮ ਰੱਖਣਾ ਪੈਂਦਾ। ਅਤੇ ਮੁੜ ਕੇ ਤੁਸੀਂ ਦੇਖੋ ਆਏ, ਤੁਸੀਂ ਦੇਖਿਆ ਹੋਣਾ ਮੇਰਾ ਮੂੰਹ ਵੀ ਨਹੀਂ ਸਾਫ਼ ਕੀਤਾ, ਵਾਲ ਵਾਹੇ ਅਤੇ ਮੁੜ ਕੇ ਨਹੀਂ ਆਪ ਆਪਣੇ ਮੰਨ ਲਓ ਕੱਪੜੇ ਕੀਤੇ ਜਾਂ ਜੋ ਵੀ ਨਹੀਂ ਕੰਮ ਆਪਣਾ ਕਰਨਾ, ਤਾਂ ਅਸੀਂ ਇੰਟਰਵਿਊ ਕਰ ਰਹੇ ਹਾਂ। ਹਾਂਜੀ।
ਤੇ ਤੁਹਾਡੇ ਮਨ ਦੇ ਵਿੱਚ ਕਦੇ ਖਿਆਲ ਆਇਆ ਹੋਵੇ, ਕਦੇ ਨੈਗੇਟਿਵਿਟੀ ਹਾਵੀ ਹੋਈ ਹੋਵੇ, ਮੀਨਸ ਕਿ ਤੁਸੀਂ ਸੋਚਿਆ ਕਿ ਨਹੀਂ, ਮੈਂ ਵਾਪਸ ਚੱਲ ਜਾਂ, ਜਾਂ ਇਹਨਾਂ ਦੀ ਫੈਮਿਲੀ ਹੈਗੀ ਆ, ਉਹ ਇਹਨਾਂ ਦਾ ਟੇਕ ਕੇਅਰ ਕਰ ਲੇਗੀ, ਮੈਂ ਵਾਪਸ ਚੱਲ ਜਾਂਦੀ ਹਾਂ, ਫਿਰ ਜਦੋਂ ਠੀਕ ਹੋਣਗੇ ਤਾਂ ਮੈਂ ਆ ਜਾਊਂਗੀ ਜਾਂ ਇਹਨਾਂ ਨੂੰ ਵਾਪਸ ਲੈ ਜਾਊਂਗੀ?
ਅਤੇ Ella está preguntando que alguna vez tú siento así que como yo tenía familia, ¿sí? Que ya como yo ya lo cuido una o dos veces y ya no necesita más de mí y yo mejor que yo me vaya para allá y él dejo acá, él mira verá qué va a hacer con la familia o la familia va a cuidar.
Ah, bueno, primero la familia no te va a cuidar. Entonces yo ya me fui, o sea, llegué, te encontré muy mal, me tuve que ir porque yo me fui porque no tenía la visa y porque tenía que irme a trabajar. Y ese año que tú estuviste aquí sin mí, eso fue muy duro. Yo pensaba quedarme 3 años, pero me tuve que regresar a los 9 meses porque tú ya no estabas bien, ya te habían vuelto a dejar salir escaras, estabas con ronchas en el cuerpo, estabas muy mal de salud. Entonces realmente es que por más que yo quisiera no se puede, porque tú aquí no hay quien te cuide y yo no te quiero dejar tampoco. <laughs>
ਉਹ ਕਹਿੰਦੇ ਵੀ ਕਾਫੀ ਇਸ ਚੀਜ਼ 'ਚ ਕਾਫੀ ਮੁਸ਼ਕਿਲ ਆ ਵੀ ਫੈਮਿਲੀ ਮੈਂਬਰ ਜਿੱਦਾਂ ਘਰ ਦੇ ਵੀ ਮੇਰੇ ਸਿਆਣੇ ਆ ਜੀ, ਮੰਮੀ ਦਾ ਵੀ ਮਤਲਬ ਗੋਡੇ ਦਰਦ ਕਰਦੇ ਕਿ ਉਹ ਵੀ 3 ਸਾਲ ਹੋ ਗਏ, ਡੈਡੀ ਤੁਹਾਨੂੰ ਦੱਸਿਆ ਮੈਂ ਪਹਿਲਾਂ ਬਿਮਾਰ ਰਹਿੰਦੇ ਜੀ ਜਦੋਂ ਐਕਸੀਡੈਂਟ ਹੋਇਆ ਮੇਰਾ, ਅਤੇ ਵੱਡਾ ਭਰਾ ਵਿਆਹਿਆ ਵਾ ਜੀ, ਉਹਦੀ ਭਾਬੀ ਜੀ ਉਹ ਵੀ ਨਾਲ ਮਤਲਬ ਘਰਾਂ ਦੀ ਕੇਅਰ ਕਰਦੇ ਆ ਮੇਰੀ।
ਹੂੰ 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 ਹੂੰ
ਪਰ ਤੁਹਾਨੂੰ ਪਤਾ ਸਾਡਾ ਜਿਹੜਾ ਇਹ ਹਾਲਾਤਾਂ 'ਚ ਜਿਹੜੀ ਕੇਅਰ ਕਰਨੀ ਹੈ ਬੜੀ ਔਖੀ ਹੁੰਦੀ ਜੀ।
ਹੂੰ
ਇੱਕ ਛੋਟਾ ਬੱਚੇ ਵਾਂਗੂ ਮੇਰਾ ਮੰਨ ਲਓ ਹਾਲਾਤ ਬਣ ਕੇ, ਛੋਟਾ ਬੱਚਾ ਤਾਂ ਚਲੋ ਐਂ ਵੀ ਚੱਕ ਕੇ ਕੋਈ ਵੀ ਚੱਕ ਕੇ ਉਹਨੂੰ ਘੁਮਾ ਸਕਦਾ। ਹੁਣ ਮੈਂ ਮੰਨ ਲਓ ਇੱਕ ਛੋਟੇ ਬੱਚਿਆਂ ਵਾਂਗੂ ਹੋ ਗਿਆ ਵਾ ਕੰਮ ਪੂਰਾ ਸਰੀਰ, ਪਰ ਮੈਂ ਉਹ ਇੱਕ ਵੱਡੇ ਬੱਚੇ ਵਾਂਗ ਆ ਜੀ।
ਹੂੰ
ਮਸ਼ੀਨ ਦੀ ਮਦਦ ਨਾਲ ਮੈਨੂੰ ਚੱਕ ਕੇ ਬਿਠਾ ਲੈਂਦੇ ਹਨ।
ਹੂੰ
ਅਤੇ ਇਹਨਾਂ ਨੇ ਜਦੋਂ ਮੈਨੂੰ ਦੱਸਿਆ ਵੀ ਜਿਵੇਂ ਮੇਰੀ ਕੇਅਰ ਇਹ ਕਰਦੇ ਨਾ ਜੀ, ਇੱਦਾਂ ਮੇਰੀ ਕੇਅਰ ਕੋਈ ਨਹੀਂ ਕਰ ਸਕਦਾ, ਕਿਉਂਕਿ ਇਹਨਾਂ ਨੇ ਮੰਨ ਲਓ ਇਸ ਚੀਜ਼ ਦਾ ਸਟੱਡੀ ਕੀਤੀ ਹੈ ਸਾਰੀ। ਨਹੀਂ ਦੱਸਿਆ ਵੀ ਜਿਹੜੀ ਮਤਲਬ ਪੇਸ਼ੈਂਟ ਦੀ ਕੇਅਰ ਜਿਹੜੀ ਕਿੱਦਾਂ ਕਰਨੀ ਹੈ, ਉਹਨੂੰ ਟਾਈਮ 'ਤੇ ਵੱਖ ਦਵਾਉਣਾ।
ਹੂੰ
ਇਹਨਾਂ ਸਾਰਾ ਮੰਨ ਲਓ ਜਦੋਂ ਇੱਥੇ ਐਕਸੀਡੈਂਟ ਹੋਣ ਤੋਂ ਤੁਰੰਤ ਜਦੋਂ ਮੈਂ ਇੱਥੇ ਮੇਰਾ ਇਲਾਜ ਚੱਲ ਰਿਹਾ ਸੀ, ਇਹਨੀ ਸਾਰੀ ਸਟੱਡੀ ਆਪਣੀ ਔਨਲਾਈਨ ਕੀਤੀ ਘਰੇ ਬਹਿ ਕੇ ਉੱਥੇ।
ਹੂੰ ਹੂੰ
ਇਹਨਾਂ ਵੀਜ਼ਾ ਜਦੋਂ ਉਸ ਟਾਈਮ ਵੀ ਇਹਨੀ ਵੀਜ਼ਾ ਲੈ ਕੇ ਇੱਥੇ ਆਉਣ ਦੇ ਪਹਿਲਾਂ ਪਹਿਲਾਂ ਸਾਰਾ ਇਹਨੀ ਉਹ ਪ੍ਰੋਸੈਸ ਦੇਖਿਆ ਵੀ ਕਿਵੇਂ ਕੇਅਰ ਕਰਨੀ ਹੈ, ਕਿਵੇਂ ਖਾਣਾ ਪੀਣਾ ਦੇਣਾ, ਕਿੱਦਾਂ।
ਹੂੰ
ਉਹ ਸਾਡੇ ਇੱਥੇ ਜਿੱਦਾਂ ਤੁਹਾਨੂੰ ਪਤਾ ਪਿੰਡਾਂ 'ਚ ਲੋਕ ਘਰਦਿਆਂ ਨੂੰ ਇੰਨਾ ਪਤਾ ਨਹੀਂ ਹੈ, ਆਪਣੇ ਹਿਸਾਬ ਨਾਲ ਉਹ ਮੰਨ ਲਓ ਜਿਹੜੀ ਕੇਅਰ ਕਰਦੇ ਆ ਇਹ ਪੇਸ਼ੈਂਟ ਦੀ।
ਹੂੰ ਹੂੰ ਜੀ।
ਹੁਣ ਇਹ ਪੇਸ਼ੈਂਟ ਦਾ ਹਾਲਾਤ ਇਹੋ ਜਿਹੇ ਆ ਜੀ, ਜਿਹੜੀ ਕੇਅਰ ਆ ਬੜੀ ਪ੍ਰੋਪਰ ਚਾਹੀਦੀ ਹੈ।
ਹੂੰ।